ਆ ਪੂਰੀ ਦੀ ਪੂਰੀ ਥੱਲੇ ਡਿੱਗੀ ਹੋਆ, ਰਾਈਟ? ਤੇ ਜੇ ਇੱਥੇ ਕਿਤੇ ਗੱਡੀ ਗੁੱਡੀ ਖੜੀ ਹੁੰਦੀ ਤਾਂ ਫਿਰ ਉਹ ਗੱਡੀ ਦੇ ਉੱਪਰ ਵੀ ਇਹ ਡਿੱਗ ਸਕਦਾ ਸੀ, ਤਾਂ ਨੁਕਸਾਨ ਬਹੁਤ ਵੱਡਾ। ਤੁਸੀਂ ਜੇ ਇਹ ਕਰੋਗੇ ਨਾ, ਸੌ ਸੌ ਮੀਟਰ ਤੇ ਬੈਨ ਲਵਾ ਦੋਗੇ, ਸ਼ਾਇਦ ਇਹ ਖਲਾਰਾ ਪਵੇ ਹੀ ਨਾ।
ਜੀ ਅਸੀਂ ਮੈਡਮ ਕਮਿਸ਼ਨਰ ਮੱਟੂ ਜੀ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਸਾਰੀ ਟੀਮ, ਮਤਲਬ ਤੀਹ ਚਾਲੀ ਟੈਂਪੂ ਲੱਗੇ ਹੋਏ ਆ, ਡੇਢ ਦੋ ਸੌ ਦੇ ਕਰੀਬ ਇਹ ਸੇਵਾਦਾਰ ਲੱਗੇ ਆ।
ਅਰੇ ਕੀ ਬਾਤ, ਮੇਲੇ ਦੇ ਵਿੱਚ।
ਹਰਪਾਲ ਭਾਜੀ, ਤੁਸੀਂ ਇਸ ਸੰਸਥਾ ਦੇ ਮੈਂਬਰ ਵੀ ਹੋ, ਤੁਸੀਂ ਵੀ ਆ ਸਕਦੇ, ਤੁਹਾਨੂੰ ਵੀ ਹੁਣੇ ਕੰਗਲੀ ਫੜਾ ਲੱਗੇ ਬਸ।
ਜੈ ਮਾਤਾ ਦੀ। ਦੇਖੋ ਜੀ, ਮੈਂ ਤੁਹਾਡੇ ਕੋਲ ਹੀ ਆ।
ਜਿੱਦਾਂ ਤੁਹਾਡਾ ਬਲੋਕ ਖਤਮ ਹੋਣਾ, ਸਾਡੇ ਹੱਥ ਕੰਗਲੀ ਫੜਾ ਦੇਣੀ ਕਿ ਚਲੋ ਜੀ, ਤੁਸੀਂ ਸਫਾਈ ਕਰੋ ਜੀ।
ਜੈ ਮਾਤਾ, ਜੈ ਮਾਤਾ ਦੀ। ਰੋਡ ਤਾਂ ਸਾਫ਼ ਹੋ ਹੀ ਰਿਹਾ, ਜਿਹੜਾ ਸਾਈਡਾਂ ਦੇ ਵਿੱਚ ਹੈ ਨਾ ਸਾਰਾ, ਇਹ ਵੀ ਸਾਰਾ ਕੱਢ ਰਹੇ ਆ ਨਾ, ਤੇ ਬਹੁਤ ਵਧੀਆ ਜੀ। ਸਲੂਟ ਆ ਤੁਹਾਨੂੰ ਸਾਰਿਆਂ ਨੂੰ ਜੀ, ਤੇ ਆਸ ਆ ਜੀ ਅੱਗੇ ਤੋਂ ਵੀ ਆਪਾਂ ਇੱਦਾਂ ਰਲ ਮਿਲ ਕੇ ਸਾਰਿਆਂ ਨੇ ਕਰਨਾ। ਕਹਿ ਲਈਏ ਵੀ ਹੁਸ਼ਿਆਰਪੁਰੀਏ ਆ, ਜਲੰਧਰੀਏ ਆ, ਜਾਂ ਭਰਾ ਆ, ਜਾਂ ਪੰਜਾਬੀ ਆ, ਇੱਕ ਫੈਮਿਲੀ ਆ। ਉਸ ਤੋਂ ਬਾਅਦ ਅੱਗੇ ਸਾਰਿਆਂ ਦੇ ਪਾਰਟ ਬਣਦੇ ਰਹਿੰਦੇ ਆ ਨਾ। ਇਸ ਕਰਕੇ ਅਸੀਂ ਆਪਣੀ ਜਗ੍ਹਾ ਸਮਝ ਕੇ, ਆਪਣਾ ਘਰ ਸਮਝ ਕੇ, ਸਾਰੇ ਅਸੀਂ ਇਹ ਆਪਣਾ ਹੱਕ ਸਮਝੀਏ ਵੀ ਇਹ ਗੰਦ ਨਾ ਪੈਣ ਦਈਏ ਨਾ, ਆਪਣਾ ਇੱਕ ਫਰਜ਼ ਸਮਝੀਏ, ਰਾਈਟ? ਜੇ ਆਪਾਂ ਕ੍ਰਿਪਸ ਵਗੈਰਾ ਖਾਂਦੇ ਆ, ਠੰਡੇ ਦੀ ਬੋਤਲ ਪੀਂਦੇ ਆ ਜਾਂ ਕੁਝ ਵੀ ਖਾਂਦੇ ਆ, ਉਹਦੇ ਜਿਹੜੇ ਰੈਪਰ ਆ ਜਾਂ ਦੁੱਧ ਵਾਲੀਆਂ ਬੋਤਲਾਂ, ਤੁਸੀਂ ਜ਼ਿਕਰ ਕੀਤਾ ਸੀ ਕੱਚ ਦੀਆਂ। Welcome ਇੱਕ ਨਵੇਂ ਬਲੌਗ ਦੇ ਵਿੱਚ, ਤੇ ਮੈਂ ਖੜਾ ਆ ਇਸ ਵੇਲੇ ਮੰਗੂਵਾਲ ਜਿਹੜੀ ਚੈੱਕ ਪੋਸਟ ਆ ਉਹਦੇ ਉੱਤੇ ਖੜਾ ਆ। ਇਹ ਸਾਡੇ ਕਮਲਜੀਤ ਭਾਜੀ ਏਐਸਆਈ ਸਾਹਿਬ। ਔਰ ਜਦੋਂ ਆਪਾਂ ਇਹ ਸਟਾਰਟ ਕੀਤੇ ਸੀ ਨਾ ਬਲੌਗ, ਜਦੋਂ ਚਿੰਤਪੁਰਨੀ ਮਾਤਾ ਦਾ ਜਦੋਂ ਸਾਉਣ ਮਹੀਨਾ ਸ਼ੁਰੂ ਹੋਇਆ ਸੀ, ਤਾਂ ਉਦੋਂ ਮੈਂ ਇੱਕ ਬਾਈਟ ਲਈ ਸੀ ਭਾਜੀ ਉਹਨਾਂ ਦੀ। ਜੈ ਮਾਤਾ ਦੀ ਭਾਜੀ, ਬਹੁਤ ਬਹੁਤ ਮੁਬਾਰਕਾਂ, ਬਹੁਤ ਪਿਆਰ ਦੇ ਨਾਲ ਮੇਲਾ ਤੁਸੀਂ ਸਾਂਭਿਆ।
ਜ਼ਰੂਰ।
ਤੇ ਸੰਗਤਾਂ ਨੂੰ ਕੀ ਕਹਿਣਾ ਹੈ? ਸੰਗਤਾਂ ਨੇ ਬੜਾ ਸਹਿਯੋਗ ਦਿੱਤਾ ਸਾਰਿਆਂ ਦਾ।
ਹਾਂਜੀ ਹਾਂਜੀ, ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਸ- ਪਿਆਰ ਸਤਿਕਾਰ ਨਾਲ ਮਾਤਾ ਰਾਣੀ ਦੇ ਦਰਸ਼ਨ ਕੀਤੇ ਆ ਤੇ ਪਿਆਰ ਨਾਲ ਬਹੁਤ ਆਏ ਆ।
ਜੀ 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 ਨਹੀਂ, ਤੁਹਾਡਾ ਵੀ ਸਾਰਿਆਂ ਦਾ ਸਹਿਯੋਗ ਸੀਗਾ ਨਾ, ਪ੍ਰਸ਼ਾਸਨ ਦਾ ਬਹੁਤ ਸਹਿਯੋਗ ਸੀ, ਆਪਣੇ ਜਿਹੜੀਆਂ ਆਪਣੀਆਂ ਲੋਕਲ ਸੰਸਥਾਵਾਂ ਆ, ਸੇਵਾ ਵਾਲੇ ਆ ਸਾਰੇ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ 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 ਹਾਂਜੀ।
ਇਹ ਚੈੱਕ ਪੋਸਟ ਆ, ਇੱਥੇ ਕਮਲਜੀਤ ਭਾਈ ਦੀ ਡਿਊਟੀ ਹੁੰਦੀ ਆ, ਨਾਈਟ ਰਹੇ ਆ, ਡੇ ਵੀ ਰਹੇ ਆ ਮੇਲਿਆਂ ਦੇ ਵਿੱਚ, ਤੇ ਬਹੁਤ ਹੀ ਪਿਆਰ ਸਤਿਕਾਰ ਤੇ ਜ਼ਿੰਮੇਵਾਰੀ ਦੇ ਨਾਲ ਇਹਨਾਂ ਨੇ ਆਪਣੀ ਡਿਊਟੀ ਨਿਭਾਈ ਆ। ਔਰ ਸਾਰਿਆਂ ਨੂੰ ਇਹ ਕਿਹਾ ਵੀ ਹੁੱਲੜਬਾਜੀ ਨਾ ਕਰੋ ਵੀ। ਤੇ ਸਾਡੇ ਸਾਰੇ ਹੁਸ਼ਿਆਰਪੁਰ ਵਾਲੇ ਮੇਰੇ ਭਰਾ, ਜਿਹੜੀਆਂ ਇੱਥੇ ਲੋਕਲ ਸੰਸਥਾਵਾਂ ਆ, ਸਫਾਈ ਵਾਲੇ ਮੇਰੇ ਵੀਰੇ, ਰਾਈਟ? ਤੇ ਆਪਾਂ ਕਰਦੇ ਆ ਗੱਲਬਾਤ ਸਾਰਿਆਂ ਨਾਲ ਮਾੜੀ ਮਾੜੀ। ਦਰਸ਼ਨ ਕਰਿਆ ਜਾਂ ਕਰਨ ਚੱਲੇ ਆ?
ਕਰਨ ਚੱਲੇ ਹਾਂ ਜੀ।
ਕਰਨ ਚੱਲੇ ਆ ਨਾ।
ਹਾਂਜੀ, ਮੋਗੇ ਤੋਂ ਜੀ।
ਤੇ ਕਿੱਧਰੋਂ ਆਈਆਂ ਸੰਗਤਾਂ? ਮੋਗੇ ਤੋਂ। ਤੇ ਲੰਗਰ ਸਮਾਪਤ ਹੋ ਗਿਆ, ਇੱਕੋ ਹੀ ਲੰਗਰ ਲੱਗਾ ਆ ਭੋਗਪੁਰ ਵਾਲਿਆਂ ਦਾ ਨਾ ਮੰਗੂਵਾਲ ਦੇ ਵਿੱਚ।
ਹਾਂਜੀ, ਠੀਕ ਹੈ ਜੀ।
ਪਿੱਛੇ ਤੁਸੀਂ ਦੇਖਿਆ, ਸਫਾਈ ਬਾਰੇ ਆਪਾਂ ਪੁੱਛਣਾ ਵੀ ਸਫਾਈ ਬਾਰੇ ਤੁਹਾਡਾ ਕੀ ਖਿਆਲ ਆ? ਜਿਹੜੇ ਲੰਗਰ ਲੱਗੇ ਉਹਨਾਂ ਤੋਂ ਬਾਅਦ ਸਫਾਈ ਹੋ ਰਹੀ ਜਾਂ ਨਹੀਂ ਹੋ ਰਹੀ?
ਹਾਂਜੀ, ਹੋ ਰਹੀ ਹੈ ਜੀ ਸਫਾਈ, ਬਹੁਤ ਸੋਹਣੀ ਸਫਾਈ ਚੱਲ ਰਹੀ ਹੈ।
ਹੋ ਰਹੀ ਆ। ਇਹਦਾ ਮਤਲਬ ਵੀ ਹੁਸ਼ਿਆਰਪੁਰ ਦੀ ਪੂਰੀ ਟੀਮ ਵਧਾਈ ਦੇ ਪਾਤਰ ਆ ਸਾਰੇ ਹੀ ਨਾ, ਹਨਾ?
ਬਹੁਤ ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਵਧਾਈਆਂ ਜੀ, ਬਹੁਤ ਜੈ ਮਾਤਾ ਦੀ।
ਚਲੋ ਬਹੁਤ ਵਧੀਆ, ਜੈ ਮਾਤਾ ਦੀ। ਔਰ ਇਹ ਜਿਹੜੀਆਂ ਕਮੀਆਂ ਕੋਈ ਮਾੜੀਆਂ ਮੋਟੀਆਂ, ਅੱਵਲ ਤਾਂ ਕਮੀ ਇੰਨੀ ਖਾਸ ਹੈ ਨਹੀਂ, ਜੇ ਹੋਊਗੀਆਂ ਵੀ ਤਾਂ ਅਗਲੇ ਸਾਲ ਤੱਕ ਆਪਾਂ ਉਹ ਵੀ ਰਲ ਮਿਲ ਕੇ ਸਾਰਿਆਂ ਨੇ ਨਜਿੱਠ ਲੈਣੀਆਂ ਆ।
ਹਾਂਜੀ, ਠੀਕ ਠੀਕ ਹੈ।
ਠੀਕ ਆ ਜੀ। ਹਾਂਜੀ, ਤੇ ਹਾਂਜੀ ਭਾਜੀ, ਜੈ ਮਾਤਾ ਦੀ।
ਜੈ ਮਾਤਾ ਦੀ ਭਾਜੀ।
ਕੀ ਨਾਮ ਆਪਣਾ ਵੀਰਾ ਜੀ?
ਮੇਰਾ ਨਾਮ ਸਤਿੰਦਰ ਸ਼ਰਮਾ ਜੀ।
ਜੀ ਭਾਜੀ।
ਸਾਡੀਆਂ ਇਸ ਵੇਲੇ ਦੋ ਸੁਸਾਇਟੀਆਂ ਚੱਲ ਰਹੀਆਂ ਜੀ, ਸਵੱਛਤਾ ਦਾ ਲੰਗਰ ਸੇਵਾ ਸੁਸਾਇਟੀ ਤੇ clean city green city Chohal ਵੱਲੋਂ।
ਜੀ ਭਾਜੀ।
ਦੋਨਾਂ ਦੇ ਇਸ ਗੱਠਜੋੜ ਦੇ ਨਾਲ ਨਗਰ ਨਿਗਮ ਦੇ ਨਾਲ ਮਿਲ ਕੇ, ਜਿਹਦੇ ਵਿੱਚ ਪੂਰੀ ਚੌਹਾਲ ਤੋਂ ਲੈ ਕੇ ਮੰਗੋਵਾਲ ਬਾਰਡਰ ਤੱਕ ਆਪਾਂ ਸਫਾਈ ਦਾ ਪੂਰਾ ਜ਼ੋਰ ਲਗਾਇਆ ਜੀ, ਜਿਹਦੇ ਵਿੱਚ ਸਾਨੂੰ ਨਗਰ ਨਿਗਮ ਨੇ ਆਪਣੇ ਸੌ ਤੋਂ ਪਲੱਸ ਜਿਹੜੇ ਸਫਾਈ ਕਰਮਚਾਰੀ ਆ ਉਹ ਦਿੱਤੇ ਆ, ਪਲੱਸ ਦਸ ਉਹਨਾਂ ਨੇ ਆਪਣੇ ਛੋਟੇ ਹਾਥੀ ਦਿੱਤੇ ਆ।
ਜੀ ਜੀ। ਓਕੇ, ਇਹ ਨਗਰ ਨਿਗਮ ਵੱਲੋਂ?
ਨਗਰ ਨਿਗਮ ਵੱਲੋਂ ਦਿੱਤੇ ਗਏ ਆ।
ਜੀ ਜੀ, ਬਹੁਤ ਵੱਡੀ ਗੱਲ ਆ।
ਬਹੁਤ ਵੱਡੀ ਗੱਲ ਆ ਜੀ।
ਜੀ
ਹਾਂਜੀ, ਮੇਰਾ ਨਾਮ ਨਿਤਿਨ ਕੁਮਾਰ ਜੀ, ਮਿਊਨਸੀਪਲ ਕਾਰਪੋਰੇਸ਼ਨ ਤੋਂ ਮੈਂ ਸੈਂਟਰੀ ਸੁਪਰਵਾਈਜ਼ਰ ਹਾਂ ਜੀ।
ਜੀ, ਵੈਰੀ ਗੁੱਡ, ਵੈਰੀ ਗੁੱਡ।
ਠੀਕ ਹੈ ਜੀ, ਸਾਡੀ ਸੇਵਾ ਇੱਥੇ ਲੱਗੀ ਹੈ ਜ਼ਰੂਰ ਜੀ।
ਚਲੋ ਬਿਲਕੁਲ ਜੀ, ਬਿਲਕੁਲ ਬਿਲਕੁਲ।
ਡਿਊਟੀ ਦੇ ਨਾਲ ਨਾਲ ਸੇਵਾ ਵੀ ਨਿਭਾਈ ਦੀ ਹੈ ਕਿ ਸਾਡਾ ਡਿਪਾਰਟਮੈਂਟ ਬਿਲਕੁਲ ਇੱਥੇ ਮੋਢੇ ਨਾਲ ਮੋਢਾ ਲਾ ਕੇ ਖੜਿਆ ਸੀ ਸੰਸਥਾਵਾਂ ਨਾਲ ਕਿ ਜਿੰਨੀ ਮਸ਼ੀਨਰੀ ਦੀ ਲੋੜ ਆ, ਮਸ਼ੀਨਰੀ ਵੀ ਲਾਈ ਆ, ਮੈਨ ਪਾਵਰ ਵੀ ਲਗਾਈ ਹੈ।
ਜੀ ਜੀ ਜੀ, ਅਰੇ ਕੀ ਬਾਤ,
ਸਿੰਗਲ ਯੂਜ਼ ਦਾ ਅਵੇਅਰ ਵੀ ਕੀਤਾ ਕਿ ਨਾ ਯੂਜ਼ ਕੀਤਾ ਜਾਵੇ।
ਯੈਸ। ਅੱਛਾ, ਬਹੁਤ ਪਿਛਲੇ ਸਾਲ ਨਾਲੋਂ ਫਰਕ ਆ। ਇਹ ਐਤਕੀ ਨਾ ਆਪਣੇ ਚੈਨਲ ਦੇ ਉੱਤੇ ਮੈਂ ਰੈਗੂਲਰ ਵੀਹ ਬਲੌਗ ਪਏ ਆ, ਇੱਕੀਵਾਂ ਬਲੌਗ ਪਾਇਆ ਮੈਂ ਲੰਗਰ ਸਫਾਈ ਬਾਰੇ ਨਾ, ਔਰ ਵੀਹਾਂ ਬਲੋਗਾਂ ਦੇ ਵਿੱਚ ਮੇਰਾ ਇੱਕ ਸਵਾਲ ਜ਼ਰੂਰ ਹੁੰਦਾ ਸੀ ਸਾਰੀਆਂ ਸੰਗਤਾਂ ਨੂੰ, ਭਾਜੀ ਹੁਸ਼ਿਆਰਪੁਰ ਵਿੱਚ ਹੀ ਆਏ ਆ, ਤੁਹਾਨੂੰ ਕਿਹੋ ਜਿਹਾ ਲੱਗਾ ਇੱਥੇ ਦਾ ਸਿਸਟਮ ਔਰ ਸਫਾਈ?
ਹਾਂਜੀ, ਕਾਫੀ
ਔਰ ਸਾਰਿਆਂ ਨੇ ਇਹੀ ਗੱਲ ਕੀਤੀ ਆ। ਆਜੋ ਅੱਗੇ ਆਜੋ।
ਜੀ।
ਸਾਰਿਆਂ ਨੇ ਇਹ ਗੱਲ ਕੀਤੀ ਆ ਵੀ ਭਾਜੀ ਪਿਛਲੇ ਸਾਲ ਨਾਲੋਂ ਮੱਚ ਬੈਟਰ ਆ, ਰਾਈਟ?
ਨੈਚੁਰਲ ਜੀ ਸਰ, ਜੀ
ਠੀਕ ਹੈ ਨਾ? ਤੇ ਬਹੁਤ ਫਰਕ ਆ ਅੱਗੇ ਨਾਲੋਂ। ਬਾਕੀ ਕੁਛ ਜਾਣੇ ਅਣਜਾਣੇ ਚ ਹੋ ਜਾਂਦਾ ਆ, ਬਟ ਉਹ ਵੀ ਆਪਾਂ ਸਾਰਾ ਕਵਰ ਕਰ ਰਹੇ ਆ,
ਨੈਚੁਰਲ ਸਰ, ਚੱਲ ਰਿਹਾ ਹਾਲੇ ਪ੍ਰੋਸੈਸ ਚੱਲ ਰਿਹਾ ਸਰ, ਲੱਗੇ ਹੋਏ ਆ ਇਹ ਸਾਡੇ ਨਾਲ।
ਚੱਲ ਰਿਹਾ ਹੈ ਨਾ। ਚਲੋ ਬਹੁਤ ਵਧੀਆ। ਹਾਂਜੀ ਵੀਰ ਜੀ।
ਕੋਈ ਨਹੀਂ।
ਅਰੇ ਨਹੀਂ ਕੋਈ ਨਹੀਂ, ਆਪਾਂ ਸਾਰੇ ਭਰਾ ਆ।
ਅਸੀਂ ਵੀ, ਮੈਂ ਵੀ ਸੈਂਟਰੀ ਸੁਪਰਵਾਈਜ਼ਰ ਹਾਂ ਨਗਰ ਨਿਗਮ ਤੋਂ, ਔਰ ਵਧੀਆ ਤਰੀਕੇ ਨਾਲ ਸਾਡੇ ਮੁਲਾਜ਼ਮਾਂ ਨੇ ਵੀ ਸਫਾਈ ਕੀਤੀ ਹੈ ਔਰ ਸੇਵਾ ਵੀ ਕੀਤੀ ਹੈ।
ਜੀ ਭਾਜੀ, ਜੀ ਭਾਜੀ, ਜੀ ਜੀ ਜੀ, ਚਲੋ ਭਾਜੀ,
ਔਰ ਨਾਲ ਦੀ ਨਾਲ ਸਾਡੇ ਮੈਡਮ ਜੋਤੀ ਬਾਲਾ ਮੱਟੂ ਜੀ, ਕਮਿਸ਼ਨਰ ਜੀ, ਉਹਨਾਂ ਦੀ ਵੀ ਬਹੁਤ ਜ਼ਿਆਦਾ ਸਹਿਯੋਗ ਆ।
ਜੀ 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 ਜੀ, ਬਿਲਕੁਲ ਬਿਲਕੁਲ ਜੀ। ਦੇਖੋ ਐਕਚੁਅਲੀ ਮੈਂ ਜਿੰਨਿਆਂ ਦੇ ਨਾਲ ਗੱਲਾਂ ਕੀਤੀਆਂ ਨਾ, ਜਿਹੜਾ ਤੁਸੀਂ ਸਫਾਈ ਵਾਲਾ ਤੁਸੀਂ ਬਲੌਗ ਦੇਖਿਆ ਹੋਣਾ ਸਾਰਿਆਂ ਨੇ, ਪਰ ਮੈਨੂੰ ਕਾਲ ਗਈ ਮੰਗੂ ਵਾਲ ਕੋਈ ਆਪਣਾ ਸੱਜਣ, ਬਿਲਕੁਲ ਸਾਰੇ ਜਗ੍ਹਾ ਜਾਣ ਪਛਾਣ ਹੈਗੀ ਆ, ਸਾਰੇ ਵੀਡੀਓ ਦੇ ਦੇ ਕਹਿੰਦੇ ਭਾਜੀ ਲੰਗਰਾਂ ਦੀਆਂ ਵੀਡੀਓ ਤੁਸੀਂ ਦਿਖਾਈਆਂ ਆ ਨਹੀਂ ਤੁਸੀਂ ਦਿਖਾਉਣੀ। ਫਿਰ ਮੈਂ ਉਦਣ ਆਇਆ, ਉਹ ਦਿਖਾਇਆ, ਪਰ ਉਹ ਇਦਾਂ ਸੀ, ਮੈਂ ਉਹ ਵੀ ਦੇਖਿਆ ਵੀ ਜਿਹੜੀਆਂ ਸੰਗਤਾਂ ਲੰਗਰ ਲਾ ਕੇ ਜਾ ਚੁੱਕੀਆਂ ਸੀ ਨਾ, ਮੰਨ ਲਓ ਇੱਥੇ ਲੰਗਰ ਲੱਗਾ ਹੋਇਆ ਸੀਗਾ, ਇਹ ਚਲੇ ਗਏ ਆ, ਮਗਰੋਂ ਕੋਈ ਇੱਕ ਹੋਰ ਆਇਆ ਬੰਦਾ, ਉਹਨੇ ਲੰਗਰ ਲਾਇਆ, ਉਹ ਇੱਥੇ ਛੱਡ ਗਿਆ।
Natural sir, day by day by day ਚੱਲਦਾ।
ਇਦਾਂ ਬਹੁਤ ਹੋਈਆਂ ਚਾ ਡੇ ਬਾਈ ਡੇ ਚੱਲਦਾ ਰਿਹਾ। ਚਲੋ ਬਹੁਤ ਵਧੀਆ, ਸਾਰੇ ਪਿਆਰ ਸਤਿਕਾਰ ਨਾਲ ਲੰਗਰ ਲਾਉਂਦੇ ਤੇ ਅੱਗੇ ਤੋਂ ਪਿਆਰ ਸਤਿਕਾਰ ਨਾਲ ਸਾਰਿਆਂ ਨੇ ਸਫਾਈ ਵੀ ਕਰਨੀ ਔਰ ਕਰਦੇ ਵੀ ਪਏ ਆ ਨਾ, ਠੀਕ ਹੈ ਨਾ। ਤੇ ਹੁਣ ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ।
ਔਰ ਉਸ ਵੀਡੀਓ ਦੇ ਵਿੱਚ ਔਰ ਜਿਹੜਾ ਤੁਹਾਡਾ ਉਤਸ਼ਾਹ ਸੀ ਦੇਖਿਓ ਬਣਦਾ ਸੀ, ਜਦੋਂ ਬੰਦਾ ਨਾ ਭਾਜੀ ਤੁਸੀਂ ਦਿਲੋਂ ਲੱਗੇ ਹੋ ਆ ਸਾਰੇ ਜਾਣੇ ਹਨਾ, ਤੇ ਜਦੋਂ ਤੁਹਾਡੇ ਕੀਤੇ ਕੰਮ ਨੂੰ ਕੋਈ ਫਿਰ ਜਾਣ ਕੇ ਉਹਨੂੰ ਗਲਤੀ ਕਰੇ ਤਾਂ ਤੁਹਾਨੂੰ ਦੁੱਖ ਲੱਗਣਾ ਨਾ, ਉਹ ਇਹਨਾਂ ਦੇ ਫੇਸ ਤੋਂ ਝਲਕ ਰਿਹਾ ਸੀ ਉਦੋਂ ਸਾਫ਼ ਸਾਫ਼, ਤੁਸੀਂ ਵੀਡੀਓ ਦੇਖੀ ਵੀ ਹੋਣੀ ਹੈ ਨਾ। ਉਹ ਤੁਸੀਂ ਸਾਰੇ ਨਿਸ਼ੁਲਕ ਹਨਾ, ਨਿਸ਼ਕਾਮ ਸੇਵਾ ਕਰ ਰਹੇ ਆ ਨਾ,
ਹਾਂਜੀ, ਨਿਸ਼ੁਲਕ
ਸੇਵਾ ਸੇਵਾ ਲਈ ਜੀ ਅਸੀਂ ਤਾਂ।
ਸੇਵਾ ਵਾਲੇ ਆ। ਤੇ ਚਲੋ ਮਹਾਮਾਈ ਇਦਾਂ ਹੀ ਇਹ ਇਹ ਚ ਬੜੋਤਰੀ ਪਾਵੇ ਸੇਵਾ ਦੇ ਵਿੱਚ ਜੀ। ਹਾਂਜੀ,
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੱਦਾਂ ਅਸੀਂ ਗੱਲ ਕਰ ਰਹੇ ਸੀ ਉਦੋਂ ਵੀ ਜਿਹੜੀਆਂ ਸਾਡੀਆਂ ਗੋ ਧਨ ਹੈਗਾ ਆ, ਪਲਾਸਟਿਕ ਨੂੰ ਖਾ ਕੇ ਮਰ ਜਾਂਦਾ। ਅੱਜ ਸਵੇਰੇ ਮੈਨੂੰ ਫੋਨ ਆ ਗਿਆ ਸੱਤ ਵਜੇ, ਝਵਾਲ ਦੋ ਗਾਈਆਂ ਮਰ ਗਈਆਂ।
ਓਕੇ। ਅੱਜ
ਅੱਜ
ਹਾਂਜੀ ਹਾਂਜੀ।
ਮਾਈ ਗॉड, ਦੇਖੋ ਮੈਂ ਹਰ ਵੀਡੀਓ 'ਚ ਹਰ ਵੀਡੀਓ 'ਚ ਇਹ ਗੱਲ ਦਾ ਭਾਜੀ ਜ਼ਿਕਰ ਕੀਤਾ ਸੀਗਾ।
ਸਵੇਰੇ ਅਸੀਂ ਦੋਨੇ ਗਾਈਆਂ, ਉਹ ਦੋਨੇ ਗਾਈਆਂ ਦਵਾਈਆਂ ਅੱਜ।
ਹਾਂ ਭਾਜੀ, ਹਰ ਵੀਡੀਓ 'ਚ ਜ਼ਿਕਰ ਇਹ ਗੱਲ ਦਾ ਕੀਤਾ ਆ ਵੀ ਜਿਹੜੀ ਪੋਲੋਥੀਨ ਆ ਨਾ, ਇਹ ਬੇਜ਼ਬਾਨੇ ਆ ਯਾਰ, ਇਹ ਬੋਲ ਕੇ ਥੋੜੀ ਨਾ ਦੱਸਣਗੇ। ਬਾਕੀ ਤੁਸੀਂ ਜਿੱਦਾਂ ਮਰਜ਼ੀ ਆ, ਪਰ ਜਿਹੜੇ ਪੋਲੋਥੀਨ ਆ ਘੱਟੋ ਘੱਟ ਉਹਨੂੰ ਤਾਂ ਤੁਸੀਂ ਸਾਂਭ ਕੇ ਰੱਖ ਲਓ ਸਾਈਡ ਤੋਂ। ਪੋਲੋਥੀਨ ਹੀ ਬਿਮਾਰੀ ਦੀ ਜੜ੍ਹ ਆ ਮੇਨ, ਰਾਈਟ?
ਹਾਂਜੀ,
ਦੋ ਗਾਈਆਂ ਮਰ ਗਈਆਂ ਜੀ ਅੱਜ, ਉਹ ਦੋ ਦਬਾਤੀਆਂ, ਹਾਲੇ ਪਤਾ ਨਹੀਂ ਹੋਰ ਕਿੰਨੀਆਂ ਕੁ ਮਰਨੀਆਂ।
ਓਹੋ ਹੋ, ਗਲਤ ਹੋਇਆ ਜੀ।
ਚਲੋ ਹੁਸ਼ਿਆਰਪੁਰ
ਚਲੋ ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਨੀ ਆ ਵੀ ਅੱਗੇ ਤੋਂ ਇਹ ਨਾ ਹੋਵੇ। ਕੀ ਠੀਕ ਆ ਗੋਰੀ ਭਾਜੀ?
ਬਿਲਕੁਲ ਜੀ, ਅਸੀਂ ਮੈਡਮ ਕਮਿਸ਼ਨਰ ਮੱਟੂ ਜੀ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਸਾਰੀ ਟੀਮ, ਮਤਲਬ ਤੀਹ ਚਾਲੀ ਟੈਂਪੂ ਲੱਗੇ ਹੋਏ ਆ, ਡੇਢ ਦੋ ਸੌ ਦੇ ਕਰੀਬ ਇਹ ਸੇਵਾਦਾਰ ਲੱਗੇ ਆ, ਜਿਹੜੇ ਕਿ ਰੋਡ ਨੂੰ ਮਤਲਬ ਬਿਲਕੁਲ ਸਾਫ਼ ਕਰ ਰਹੇ ਆ।
ਅਰੇ ਕੀ ਬਾਤ
ਔਰ ਜਿਹੜਾ ਪਲਾਸਟਿਕ ਚੱਕ ਹੋ ਰਿਹਾ ਹੈਗਾ, ਇਹ ਜਿਹੜਾ ਹੈਗਾ ਇਹ ਗਊ ਧਨ ਦੀ ਤੇ ਰੱਖਿਆ ਕਰੇਗਾ ਕਰੇਗਾ, ਨਾਲ ਇਸ ਰੋਡ ਨੂੰ ਹੋਰ ਸੁੰਦਰ ਬਣਾ ਰਿਹਾ ਆ। ਇਹ ਸਾਫ਼ ਸਫਾਈ ਵਾਸਤੇ ਅਸੀਂ ਪਹਿਲਾਂ ਤੋਂ ਲੱਗੇ ਹੈਗੇ ਆ ਔਰ ਇਹ ਸਾਰਿਆਂ ਦੀ ਮਿਹਨਤ ਹੈਗੀ ਆ ਕਿ ਜਿਹੜੀ ਰੋਡ ਦਾ ਨਕਸ਼ਾ, ਇਹ ਰੋਡ ਦਾ ਹੁਣ ਨਕਸ਼ਾ ਜਿਹੜਾ ਬਦਲਿਆ ਨਜ਼ਰ ਆ ਰਿਹਾ, ਇਹ ਜਿਹੜਾ ਡੇਢ ਸੌ ਬੰਦੇ ਦੀ ਟੀਮ ਲੱਗੀ ਆ ਤਾਂ ਹੀ ਬਦਲਿਆ ਹੈਗਾ, ਨਹੀਂ ਤਾਂ ਜਿਹੜਾ ਹੈਗਾ ਨਕਸ਼ਾ ਇਦਾਂ ਨਹੀਂ ਸੀ ਬਦਲਣਾ।
ਜੀ ਜੀ ਜੀ, ਉਹ ਦੇਖ ਰਿਹਾ ਦੇਖ ਰਿਹਾ ਜੀ,
ਇਹ ਸਾਰਿਆਂ ਦੀ ਮਿਹਨਤ ਹੈਗੀ ਆ, ਸਾਰੇ ਲੱਗੇ ਹੈਗੇ ਸੇਵਾ ਦੇ ਵਿੱਚ, ਉਹਦੇ ਨਾਲ ਹੀ ਰੋਡ ਦਾ ਜਿਹੜਾ ਤੁਹਾਨੂੰ ਸਫਾਈ ਨਜ਼ਰ ਆਣੀ ਸ਼ੁਰੂ ਹੋ ਗਈ ਹੈ। ਮੰਗੂਵਾਲ ਤੋਂ ਬਾਰਡਰ ਤੱਕ ਕਚਰਾ ਘੱਟ ਹੈ, ਪਰ ਹੈ ਉਹ ਵੀ ਸਾਫ਼ ਹੋ ਜਾਏਗਾ। ਆਪਣੀ ਇਹਨੂੰ ਆਪਣੀ ਸੇਵਾ ਸਮਝਦੇ ਆ, ਆਪਣੀ ਡਿਊਟੀ ਸਮਝਦੇ ਆ ਵੀ ਸਾਫ਼ ਹੋਣਾ ਚਾਹੀਦਾ।
ਇਹ ਵੀ ਬਣਦਾ ਆ ਨਾ, ਸਾਡੀ ਡਿਊਟੀਆਂ ਆ। ਬਿਲਕੁਲ ਬਿਲਕੁਲ, ਕਿਉਂਕਿ ਵੀਡੀਓ 'ਚ ਅਸੀਂ ਅਕਸਰ ਇਹ ਗੱਲ ਕਹਿੰਦੇ, ਜਦੋਂ ਬਾਹਰੋਂ ਲੋਕੀ ਆਉਂਦੇ ਨਾ, ਭੈਣ ਭਰਾ ਸਾਡੇ ਦੂਰੋਂ ਆਉਂਦੇ ਆ, ਉਹ ਕਹਿੰਦੇ ਆ ਭਾਜੀ ਵੀ ਤੁਹਾਡੀਆਂ ਵੀਡੀਓ ਦੇਖ ਕੇ ਆਇਆ, ਕੋਈ ਮੇਰੀ ਵੀਡੀਓ ਦੇਖ ਕੇ ਆਇਆ, ਕੋਈ ਤੁਹਾਡੀ ਵੀਡੀਓ ਦੇਖ ਕੇ ਆਇਆ, ਹਰ ਇੱਕ ਕੋਈ ਨਾ ਕੋਈ ਇਦਾਂ ਵੀ ਸੰਗਤਾਂ ਬਹੁਤ ਆਈਆਂ ਆ ਤੇ ਉਹਨਾਂ ਨੂੰ ਅਸੀਂ ਵਾਰਮ welcome ਕੀਤਾ, ਵੀਰਾ ਜੀ ਤੁਹਾਡਾ welcome ਆ, ਤੁਸੀਂ ਫਿਰ ਵੀ ਆਉਣਾ ਆ, ਰਾਈਟ। ਤੇ ਬੜੇ ਖੁਸ਼ ਹੋਏ ਆ ਭਾਜੀ। ਉਹਨਾਂ ਨੇ ਕਿਹਾ ਵੀ ਸਾਰਿਆਂ ਦਾ ਜਿਹੜਾ ਲੰਗਰ ਦੇ ਵਿੱਚ ਕਈ ਸੰਗਤਾਂ ਦਾ ਇਦਾਂ ਦੀਆਂ ਸੀ ਜਿਨ੍ਹਾਂ ਨੇ ਸ਼ਾਇਦ ਇਹ ਲੰਗਰ ਪਹਿਲੀ ਵਾਰੀ ਦੇਖੇ ਸੀਗੇ, ਹਨਾ। ਤੇ ਬਹੁਤ ਵਧੀਆ ਜੀ, ਹਰ ਸਾਲ ਭਰ ਸਾਰੇ ਵਾਧਾ ਜਾ ਰਿਹਾ ਤੇ ਆਪਾਂ ਰਲ ਮਿਲ ਕੇ ਸਾਰਿਆਂ ਨੇ, ਹਾਂਜੀ, ਤੇ ਇਦਾਂ ਹੀ ਵਧਾਉਣਾ ਆ ਤੇ ਰਲ ਮਿਲ ਕੇ ਸੇਵਾ ਵੀ ਇਦਾਂ ਹੀ ਕਰਨੀ ਆ। ਜਿਹੜੇ ਵੀਡੀਓ ਮੇਰੇ ਭਰਾ ਭੈਣਾਂ ਦੇਖਦੇ ਵੀ ਆ ਨਾ, ਭੈਣਾਂ ਭਰਾ ਜਿੰਨੇ ਆਉਂਦੀਆਂ ਸੰਗਤਾਂ ਲੰਗਰ ਵੀ ਲਾਉਂਦੇ ਆ, ਉਦਾਂ ਵੀ ਦਰਸ਼ਨ ਕਰਨ ਵੀ ਆਉਂਦੇ ਆ, ਆਪਣਾ ਇੱਕ ਫਰਜ਼ ਸਮਝੀਏ, ਰਾਈਟ। ਜੇ ਆਪਾਂ ਕ੍ਰਿਪਸ ਵਗੈਰਾ ਖਾਂਦੇ ਆ, ਠੰਡੇ ਦੀ ਬੋਤਲ ਪੀਂਦੇ ਆ ਜਾਂ ਕੁਝ ਵੀ ਖਾਂਦੇ ਆ, ਉਹਦੇ ਜਿਹੜੇ ਰੈਪਰ ਆ ਜਾਂ ਦੁੱਧ ਵਾਲੀਆਂ ਬੋਤਲਾਂ, ਤੁਸੀਂ ਜ਼ਿਕਰ ਕੀਤਾ ਸੀ ਕੱਚ ਦੀਆਂ ਬੋਤਲਾਂ ਦਾ, ਉਹਨਾਂ ਚੀਜ਼ਾਂ ਨੂੰ ਥਾਂ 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 ਤੇ ਉੱਤੇ ਬਿਨ ਲੱਗੇ ਹੋਣੇ ਚਾਹੀਦੇ ਜਿਹਦੇ ਵਿੱਚ ਉਹ ਚੱਕ ਕੇ ਪਾ ਦਿੱਤਾ ਜਾਵੇ।
ਕੱਚ ਦੀਆਂ ਬੋਤਲਾਂ।
ਉਹਦੇ ਨਾਲ ਇਹ ਹੋਊਗਾ ਵੀ ਕੋਈ ਵੀ ਸੰਗਤ ਹੈ ਨਾ, ਉਹ ਬਿਨ 'ਚ ਚੱਕ ਕੇ ਪਾ ਦਊਗੀ, ਰਾਈਟ। ਕੋਸ਼ਿਸ਼ ਕਰਿਓ ਵੀ ਇਹ ਚੱਕਿਆ ਨਾ, ਕੋਸ਼ਿਸ਼ ਕੀਤੀ ਆ, ਅਗਰ ਤੁਹਾਨੂੰ ਅੱਛਾ ਲੱਗਾ ਤੇ ਇਹ ਕਰਿਓ ਜ਼ਰੂਰ, ਰਾਈਟ। ਉਹਦੇ ਨਾਲ ਇਹ ਹੋਊਗਾ ਵੀ ਬਹੁਤ ਹੱਦ ਤੱਕ ਫਰਕ ਪਊਗਾ। ਆਪਾਂ ਚੱਕ ਤਾਂ ਲਿਆ ਇੱਥੋਂ ਕੂੜਾ, ਪਰ ਸਿੱਟਾਂਗੇ ਕਿੱਥੇ? ਜੇ ਕੋਈ ਤੁਰਦਾ ਫਿਰਦਾ ਮੈਂ ਹੀ ਇੱਥੋਂ ਚੱਕ ਲਿਆ, ਕਿੱਥੇ ਜਾ ਕੇ ਸਿੱਟੂਗਾ? ਮੇਰੇ ਲਈ ਕੋਈ ਜਗ੍ਹਾ ਤਾਂ ਹੋਣੀ ਚਾਹੀਦੀ ਹੈ ਨਾ, ਸੌ ਸੌ ਮੀਟਰ ਤੇ, ਇਹ ਜ਼ਰੂਰੀ ਹੈ ਨਾ। ਠੀਕ ਆ ਜੀ, ਲਾਓ ਜੈਕਾਰਾ ਫਿਰ,
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਤੇ ਸਾਡੇ ਗੋਰੀ ਭਾਜੀ, ਭਾਜੀ ਜੈ ਮਾਤਾ ਦੀ।
ਜੈ ਮਾਤਾ ਦੀ ਭਾਜੀ।
ਤੇ।
ਭਾਈ ਜੈ ਮਾਤਾ ਦੀ ਜੀ। ਹਾਂਜੀ ਸਰ, ਮੈਂ ਕਿਹਾ ਸਰ ਦੇਖਿਆ ਜਾਵੇ ਤਾਂ ਹੁਣ ਅੱਜ ਨਗਰ ਨਿਗਮ ਦੀ ਟੀਮ ਸਾਰੀ ਆਈ ਹੈ ਸਾਡੇ ਕੋਲ, ਜਿੰਨੀ ਵੀ ਨਗਰ ਨਿਗਮ ਦੀ ਟੀਮ ਹੈ। ਪਹਿਲੇ ਬੰਟੀ ਭਾਜੀ ਨੂੰ ਅਸੀਂ ਕੱਲ ਮਿਲੇ ਸੀਗੇ। ਬੰਟੀ ਭਾਜੀ ਕਹਿੰਦੇ ਸਾਡੀ ਡਿਊਟੀ ਦੇ ਨਾਲ ਨਾਲ ਇੱਕ ਸੇਵਾ ਵੀ ਬਣਦੀ ਹੈ, ਜਿਹੜੀ ਅਸੀਂ ਹਰ ਸਾਲ ਜਿੰਨੇ ਵੀ ਸਾਡੇ ਵਲੰਟੀਅਰਸ ਹੈਗੇ, ਜਿੰਨੇ ਵੀ ਸਫਾਈ ਸੇਵਕ ਹੈਗੇ, ਤੁਹਾਡੇ ਨਾਲ ਰਲ ਕੇ ਅਸੀਂ ਇਹ ਰੋਡ ਸਾਫ਼ ਕਰਾਂਗੇ। ਔਰ ਅੱਜ ਬੰਟੀ ਭਾਜੀ ਨੇ ਉਹ ਕਰਕੇ ਦਿਖਾਤਾ ਕਿ ਬੰਟੀ ਭਾਜੀ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਮਿੱਤਰਗਣ ਹੈਗੇ, ਉਹਨਾਂ ਦੇ ਜਿਹੜੇ ਸੈਂਟਰ ਇੰਸਪੈਕਟਰ ਹੈਗੇ, ਸਾਰੇ ਮਿਲ ਕੇ ਇਹ ਜਿਹੜਾ ਬਣਾ ਰਹੇ ਹੈਗੇ ਆ, ਕਹਿੰਦੇ ਪ- ਸਫਾਈ ਕਰ ਰਹੇ ਹੈਗੇ ਆ। ਬਹੁਤ ਹੀ ਵਧੀਆ ਨਾ ਟੀਚਾ ਟੀਚਾ ਵਰਤਿਆ ਹੈਗਾ ਤੇ ਕਹਿੰਦੇ ਜੀ ਨਹੀਂ ਜੀ ਵਧੀਆ ਕਰਾਂਗੇ। ਹੁਣ ਸਵੇਰ ਦੇ ਲੱਗੇ ਆ, ਘੱਟੋ ਘੱਟ ਤਿੰਨ ਘੰਟੇ ਹੋ ਗਏ ਆ ਤੇ ਜਿੰਨਾ ਤੱਕ ਜਾਨੀ ਕਹਿਣ ਦਾ ਮਤਲਬ ਮੌਸਮ ਸਾਫ਼ ਹੈਗਾ, ਉਜਾਲਾ ਹੈਗਾ, ਉਹਨਾਂ ਦੇ ਘਰੇ ਕਰੂੰਗੇ।
ਰੋਡ ਦੇ ਉੱਤੇ ਜਿੱਥੇ ਮਰਜ਼ੀ
ਹਰਪਾਲ ਜੀ,
ਆਪਣੀ ਜਿੱਥੇ ਮਰਜ਼ੀ ਸੇਵਾ ਕਰੋ ਆ ਕੇ।
ਜਿੱਥੇ ਮਰਜ਼ੀ ਤੁਸੀਂ ਲਾ ਕੇ ਕਰ ਸਕਦੇ ਆ
ਹਰਪਾਲ ਜੀ, ਅਸੀਂ ਇੱਕ ਹੋਰ ਗੱਲ ਕਹਿਣਾ ਚਾਹੁੰਦੇ, ਜਿਹੜੇ ਬਾਕੀ ਵਲੰਟੀਅਰ ਹੈਗੇ, ਜਿਹੜੀਆਂ ਬਾਕੀ ਸੰਸਥਾਵਾਂ ਹੈਗੀਆਂ, ਸਾਨੂੰ ਉਹਨਾਂ ਨੂੰ ਵੀ ਖੁੱਲ੍ਹਾ ਸੱਦਾ ਹੈਗਾ ਕਿ ਉਹ ਉਹ ਵੀ ਆ ਸਕਦੇ ਸੰਸਥਾ ਨਾਲ। ਇਹ ਨਹੀਂ ਹੈ ਕਿ ਸਵੱਛਤਾ ਲੰਗਰ ਹੀ ਜਾਂ ਕਲੀਨ ਸਿਟੀ ਗ੍ਰੀਨ ਸਿਟੀ ਜਾਂ ਨਗਰ ਨਿਗਮ, ਬਾਕੀ ਵੀ ਬਹੁਤ ਸੰਸਥਾ ਹੈਗੀਆਂ ਜਿਹੜੀਆਂ ਐਨ ਜੀ ਓ ਹੈਗੀਆਂ, ਜਿਹੜੀਆਂ ਅਲੱਗ-ਅਲੱਗ ਕਾਰਜ ਕਰਦੇ, ਇਕੱਠੇ ਇੱਕ ਹੀ ਪਲੇਟਫਾਰਮ ਦੇ ਥੱਲੇ ਅਸੀਂ ਸਾਰੇ ਮਿਲ ਕੇ ਕੰਮ ਕਰ ਸਕਦੇ ਹਾਂ।
ਜੀ ਜੀ। ਔਰ ਜਿਹੜੇ ਸਾਡੇ ਬਲੋਗਰ ਭਰਾ ਆ ਨਾ, ਉਹ ਵੀ ਆ ਸਕਦੇ ਆ, ਜਿਹੜੇ ਆਪਾਂ ਸਾਰਿਆਂ ਨੇ ਮੇਲੇ ਦੇ ਵਿੱਚ ਵੀ।
ਬਿਲਕੁਲ ਜੀ ਬਿਲਕੁਲ। ਹਰਪਾਲ ਭਾਜੀ, ਤੁਸੀਂ ਇਸ ਸੰਸਥਾ ਦੇ ਮੈਂਬਰ ਵੀ ਹੋ, ਤੁਸੀਂ ਵੀ ਆ ਸਕਦੇ, ਤੁਹਾਨੂੰ ਵੀ ਹੁਣੇ ਕੰਗਲੀ ਫੜਾ ਲੱਗੇ ਬਸ ਜਿੱਦਾਂ ਤੁਹਾਡਾ ਬਲੋਕ ਖਤਮ ਹੋਣਾ, ਸਾਡੇ ਹੱਥ ਕੰਗਲੀ ਫੜਾ ਦੇਣੀ ਕਿ ਚਲੋ ਜੀ ਤੁਸੀਂ ਸਫਾਈ ਕਰੋ ਜੀ।
ਜੈ ਮਾਤਾ ਦੀ। ਦੇਖੋ ਜੀ, ਮੈਂ ਤੁਹਾਡੇ ਕੋਲ ਹੀ ਆ। ਜੈ ਮਾਤਾ ਜੈ ਮਾਤਾ ਦੀ, ਜੈ ਮਾਤਾ ਦੀ। ਅੱਛਾ ਦੇਖੋ, ਝਾੜੂ ਤਾਂ ਹੈਗਾ ਆ, ਜਿਹੜੀ ਆ ਤੁਸੀਂ ਤੰਗਲੀ ਲੈ ਕੇ ਆਏ ਨਾ ਲੋਹੇ ਦੀ, ਹੁਣ ਆ ਜਿਹੜਾ ਇਹਦੇ ਵਿੱਚ ਆਹ ਦੇ ਪਰੀ ਕੱਢ ਕੇ ਦਿਖਾਇਓ ਮਾੜਾ ਜਿਹਾ। ਆ ਕੱਢਿਓ ਕੱਢਿਓ ਕੱਢਿਓ, ਕੱਢ ਦੋ ਤੁਸੀਂ, ਕੱਢ ਦੋ।
ਆ ਕੱਢਿਓ ਜੀ, ਆਹ ਦੇਖੋ।
ਉਹ ਜਿਹੜਾ ਆ ਪਿੱਛੇ ਹੈ ਨਾ, ਆ ਡੂਨੇ ਵਗੈਰਾ ਜਾਂ ਗਲਾਸ ਜਾਂ ਡਿਸਪੋਜ਼ਲ ਥੱਲੇ ਗਿਓ ਆ, ਉਹ ਇਹਦੇ ਨਾਲ ਨਿਕਲਦੇ ਆ। ਰੋਡ ਤਾਂ ਸਾਫ਼ ਹੋ ਹੀ ਰਿਹਾ, ਜਿਹੜਾ ਸਾਈਡਾਂ ਦੇ ਵਿੱਚ ਹੈ ਨਾ ਸਾਰਾ, ਇਹ ਵੀ ਸਾਰਾ ਕੱਢ ਰਹੇ ਆ ਨਾ। ਤੇ ਬਹੁਤ ਵਧੀਆ ਜੀ, ਸਲੂਟ ਆ ਤੁਹਾਨੂੰ ਸਾਰਿਆਂ ਨੂੰ ਜੀ। ਤੇ ਆਸ ਆ ਜੀ ਅੱਗੇ ਤੋਂ ਵੀ ਆਪਾਂ ਇੱਦਾਂ ਰਲ ਮਿਲ ਕੇ ਸਾਰਿਆਂ ਨੇ ਕਰਨਾ ਨਾ।
ਭਾਜੀ, ਇੱਕ ਸੋਚ ਇਸ ਵਾਰੀ ਹੋਰ ਕੀਤੀ ਅਸੀਂ ਸਾਰੀ ਸਾਡੀ ਜਿਹੜੀ ਟੀਮ ਹੈਗੀ ਆ ਵੀ ਅਗਲੀ ਵਾਰੀ ਅਸੀਂ ਦੋ ਮਸ਼ੀਨਾਂ ਲੈਣੀਆਂ ਘਾਹ ਕੱਟਣ ਵਾਲੀਆਂ।
ਜੀ ਜੀ ਸਰ, ਅਰੇ ਕੀ ਬਾਤ ਹੈ।
ਆ ਜਿਹੜਾ ਘਾਹ ਆ ਇੱਦਾਂ ਖੜਾ ਨਾ, ਇਹ ਨਹੀਂ ਰਹਿਣ ਦੇਣਾ, ਤਾਂ ਕਿ ਜਿਹੜਾ ਲੰਗਰਾਂ ਤੋਂ ਪਹਿਲਾਂ ਇਹਦੀ ਸਫਾਈ ਕਰਾਵਾਂਗੇ,
ਲੰਗਰਾਂ ਤੋਂ ਪਹਿਲਾਂ ਸਫਾਈ ਕਰ।
ਦੇਖੋ ਜੀ, ਇਹ ਤਾਂ ਤੁਹਾਡੀ ਗੱਲ ਦਾ ਆਪਾਂ ਐਗਰੀ ਹੋ ਗਏ, ਇਹ ਤਾਂ ਜੀ ਐਗਰੀ ਹੋ ਗਏ ਆ।
ਜਿਹੜਾ ਕਚਰਾ ਜਿਹੜਾ ਜਿਹੜਾ ਕਚਰਾ ਜਿਹੜਾ ਹੈਗਾ ਸਾਹਮਣੇ ਦਿਖੇ, ਇੱਦਾਂ ਫਸਿਆ ਨਾ ਰਵੇ।
ਮੈਂ ਕਿਹਾ ਜੀ ਸਰ ਜੀ, ਇਹ ਆਪਾਂ ਤੁਹਾਡੇ ਨਾਲ ਐਗਰੀ ਹੋ ਗਏ ਆ। ਇੱਕ ਗੁਜ਼ਾਰਿਸ਼ ਮੈਂ ਵੀ ਛੋਟੀ ਜਿਹੀ ਕੀਤੀ ਆ, ਇਹ ਤਾਂ ਸਹੀ ਆ, ਪਰ ਜੇ ਇਹ ਪਵੇ ਹੀ ਨਾ ਗੰਦ, ਉਹਦੀ ਉਹ ਤੇ ਕੋਸ਼ਿਸ਼ ਦੇਖੋ, ਤੁਸੀਂ ਜੇ ਇਹ ਕਰੋਗੇ ਨਾ ਸੌ ਸੌ ਮੀਟਰ ਦੇ ਬੈਨ ਲਵਾ ਦੋਗੇ, ਸ਼ਾਇਦ ਇਹ ਖਲਾਰਾ ਪਵੇ ਹੀ ਨਾ।
ਉਹ ਕੋਸ਼ਿਸ਼ ਤਾਂ ਹੈਗੀ ਆ।
ਕਿਉਂਕਿ ਆਪਾਂ ਦੂਰ ਦੂਰ ਤੱਕ ਦੇਖਦੇ ਆ, ਅਦਰ ਕੰਟਰੀ ਅਦਰ ਕੰਟਰੀਆਂ ਨੂੰ ਵੀ ਦੇਖਦੇ ਆ ਨਾ ਆਪਾਂ, ਜੇ ਨਹੀਂ ਵੀ ਗਏ ਤਾਂ ਆਪਾਂ ਟੀਵੀ 'ਚ ਦੇਖਦੇ ਆ, ਉਹਨਾਂ ਨੇ ਬੈਨ ਲੱਗੇ ਹੋਏ ਆ, ਹਨਾ। ਉਹ ਆਦਤਾਂ ਸਾਨੂੰ ਹੌਲੀ ਹੌਲੀ ਪੈਣੀਆਂ ਪੈ ਜਾਣੀਆਂ, ਜਿੰਨਾ ਤੁਹਾਡਾ ਜ਼ੋਰ ਲੱਗਾ ਹੈ ਨਾ ਦਿਨ ਰਾਤ ਸਾਰਿਆਂ ਦਾ।
ਘਾਹ ਘਾਹ ਕੱਟ ਕੇ ਤਾਂ
ਹੋਰ ਦੇਖੋ, ਸਲੂਟ ਆ ਸਾਰਿਆਂ ਨੂੰ। ਐਤਕੀ ਜਿੱਦਾਂ ਕਹਿ ਲਈਏ ਵੀ ਸਾਰਿਆਂ ਨੇ ਨਾ ਮੇਲ ਦੇਖਿਆ ਨਾ ਫੀਮੇਲ, ਸਾਰਿਆਂ ਨੇ ਲੇਡੀਜ਼ ਵੀ ਨਾਲ ਦਸ ਦਸ ਬਾਰਾਂ ਬਾਰਾਂ ਵਜੇ ਤੱਕ ਨਾ ਗਿਆਰਾਂ ਬਾਰਾਂ ਸਾਰੇ ਰਾਤ ਨੂੰ ਜਾਮ ਖਿਲਾ ਰਹੇ ਸੀ ਭਾਈ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਸਾਰੇ ਸੀ ਆਪਾਂ ਉੱਥੇ।
ਐਨ ਜੀ ਓ ਲੱਗੇ ਰਹੇ ਜੀ।
ਤੇ ਉਹ ਵੱਡ- ਉਹ ਬਹੁਤ ਵੱਡੀ ਗੱਲ ਆ ਨਾ। ਤੇ ਉਹ ਪ੍ਰਸ਼ਾਸਨ ਦੇ ਨਾਲ ਸਾਰਿਆਂ ਦਾ।
ਦੋ ਦੋ ਢਾਈ ਸੌ ਦੋ ਢਾਈ ਸੌ ਸੇਵਾਦਾਰ ਲੱਗਿਆ ਡਿਊਰਿੰਗ ਮੇਲਾ।
ਯੈਸ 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 ਯੈਸ, ਠੀਕ ਆ ਜੀ, ਚਲੋ ਠੀਕ ਆ ਜੀ।
ਜੈ ਮਾਤਾ ਜੀ।
ਕੁਛ ਕਹਿਣਾ ਕਿਸੇ ਨੇ? ਭਾਜੀ ਆ ਜਾਓ ਅੱਗੇ।
ਤੇ ਭਾਜੀ ਹੁਣੀ ਬਹੁਤ ਸਫਾਈ ਦਾ ਖਿਆਲ ਰੱਖਿਆ, ਇੰਨੇ ਬੰਦੇ ਲੈ ਕੇ ਸੇਵਾ ਕੀਤੀ ਨਹੀਂ ਇਹਨਾਂ, ਬਹੁਤ ਧੰਨਵਾਦ ਸਾਡੇ ਵੱਲੋਂ ਬਹੁਤ।
ਕਿਆ ਬਾਤ ਹੈ, ਬਿਲਕੁਲ ਬਿਲਕੁਲ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਜੈ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ। ਤੇ ਠੀਕ ਆ ਜੀ, ਇਹ ਸਾਡੀ ਹੁਸ਼ਿਆਰਪੁਰ ਵਾਲੀ ਸਾਰੀ ਟੀਮ, ਸਾਰੀਆਂ ਸੰਸਥਾਵਾਂ, ਤੁਸੀਂ ਨਾਂ ਤਾਂ ਪਿੱਛੇ ਸਾਰਿਆਂ ਨੇ ਸੁਣੇ ਨੇ, ਸਾਰੇ ਹੀ ਸੰਸਥਾਵਾਂ ਤੋਂ ਪਹਿਲਾਂ ਸਾਰੇ ਅਸੀਂ ਇੱਕ ਕਹਿ ਲਈਏ ਵੀ ਹੁਸ਼ਿਆਰਪੁਰੀਏ ਆ, ਜਲੰਧਰੀਏ ਆ ਜਾਂ ਭਰਾ ਆ ਜਾਂ ਪੰਜਾਬੀ ਆ, ਇੱਕ ਫੈਮਿਲੀ ਆ ਨਾ। ਉਸ ਤੋਂ ਬਾਅਦ ਅੱਗੇ ਸਾਰਿਆਂ ਦੇ ਪਾਰਟ ਬਣਦੇ ਰਹਿੰਦੇ ਆ ਨਾ। ਇਸ ਕਰਕੇ ਅਸੀਂ ਆਪਣੀ ਜਗ੍ਹਾ ਸਮਝ ਕੇ, ਆਪਣਾ ਘਰ ਸਮਝ ਕੇ, ਸਾਰੇ ਅਸੀਂ ਇਹ ਆਪਣਾ ਹੱਕ ਸਮਝੀਏ ਵੀ ਇਹ ਗੰਦ ਨਾ ਪੈਣ ਦਈਏ ਨਾ, ਰਾਈਟ। ਤੇ ਕਦੀ ਕਿਸੇ ਦੇ ਸ਼ਾਨ ਦੇ ਖਿਲਾਫ ਕੁਛ ਕਹਿ ਹੋ ਗਿਆ ਹੋਵੇ ਤਾਂ ਭਾਈ ਸੋਰੀ ਆ, ਇਨਸਾਨ ਗਲਤੀਆਂ ਦਾ ਪੁਤਲਾ, ਫਲੋ ਫਲੋ 'ਚ ਕਹਿ ਹੋ ਜਾਂਦਾ, ਪਰ ਕਹਿ ਤਾਂ ਹੀ ਹੁੰਦਾ ਜਦੋਂ ਬੰਦੇ ਨੂੰ ਦੁੱਖ ਲੱਗਦਾ ਆ ਨਾ। ਤਾਂ ਪਰਸਨਲ ਕਿਸੇ ਦੀ ਪ੍ਰਾਪਰਟੀ ਹੈ ਇਹ ਇੱਥੇ, ਇਹ ਸਾਰਿਆਂ ਦਾ ਇੱਕ ਨਾ ਦਿਲੋਂ ਸ਼ਰਧਾ ਆ, ਰਾਈਟ। ਤੇ ਇਹਨੂੰ ਆਪਾਂ ਰਲ ਮਿਲ ਕੇ ਸਾਰਿਆਂ ਨੇ ਕਰਨਾ। ਹੋਰ ਬਾਰੀ ਕੁਝ ਕਹਿਣਾ ਹੋਵੇ?
ਬਾਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਭਾਜੀ, ਇਹਨਾਂ ਦਾ ਸਾਡੀ ਕਵਰੇਜ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
thank you ਵੀਰਾ ਜੀ, thank you ਵੀਰਾ ਜੀ, thank you, thank you, Thank you, thank you ਮੇਰਾ ਭਰਾ।
ਜੈ ਮਾਤਾ।
ਜਕਰਾ ਸ਼ੇਰਾਂ ਵਾਲੀ ਮਾਈ ਦਾ। ਹਿਮਾਚਲ ਵਾਲੇ ਬੈਰੀਅਲ ਤੋਂ ਥੋੜਾ ਜਿਹਾ ਪਿੱਛੇ ਖੜੇ ਆ ਮੋਰੇ। ਇੱਥੇ ਨਾ ਟੂਲ ਟੈਕਸ ਆ ਜਿਹੜਾ ਆ ਟਰਨ ਜਾਂਦਾ ਹੈ ਨਾ, ਤੇ ਇੱਥੇ ਨਾ ਰੋਡ ਦੇ ਉੱਪਰ ਲੈਂਡਸਲਾਈਡ ਹੋਇਆ ਹੈ ਨਾ, ਪਹਾੜ ਡਿੱਗੇ ਹੋਆ। ਤਾਂ ਮੈਂ ਕਿਹਾ ਉਹ ਤੁਹਾਨੂੰ ਦਿਖਾਵਾਂ। ਜਦੋਂ ਰਾਤ ਬਰਾਤੇ ਆਉਂਦੇ ਆ ਤੇ ਇਸ ਸਾਈਡ ਤੇ ਜਦੋਂ ਵੀ ਆਉਂਦੇ ਆ, ਥੋੜਾ ਬੀ ਕੇਅਰਫੁੱਲ, ਮਿੱਟੀ ਵਾਲੇ ਪਹਾੜ ਆ, ਜਦੋਂ ਮੀਂਹ ਪੈਂਦਾ ਹੈ ਨਾ ਤੇ ਉੱਪਰੋਂ ਡਿੱਗਦੇ ਆ ਨਾ। ਆਹ ਦੇਖਿਓ, ਆਹ ਡਿੱਗਿਆ ਹੋਇਆ ਨਾ, ਆਹ ਸਾਰੀ ਮਿੱਟੀ ਡਿੱਗੀ ਹੋਆ। ਆਹ ਉੱਪਰੋਂ ਨਿੱਕੇ ਨਿੱਕੇ ਪੱਥਰ ਆ, ਇਹ ਵੀ ਡਿੱਗੇ ਹੋਆ ਸਾਰਾ ਹੀ ਨਾ। ਆ ਸਾਰਾ ਉੱਪਰੋਂ ਪਹਾੜ ਤਕਰੀਬਨ ਇੱਥੋਂ ਲੈ ਕੇ ਘੱਟੋ ਘੱਟ ਇਹ ਪੱਚੀ ਤੀਹ ਫੁੱਟ ਤੱਕ, ਪੰਜਾਹ ਫੁੱਟ ਤੱਕ ਹੀ ਹੋਣਾ ਆ, ਸਾਰਾ ਹੀ ਡਿੱਗਿਆ ਆ ਉੱਪਰੋਂ ਥੱਲੇ ਤੱਕ ਨਾ। ਆ ਦੇਖਿਓ, ਸਾਰੀ ਮਿੱਟੀ ਡਿੱਗੀ ਹੋਈ ਆ। ਇੱਧਰਲੇ ਸਾਈਡ ਕਦੋਂ ਵੀ ਤੁਸੀਂ ਆਉਂਦੇ ਆ ਤੇ ਗੱਡੀ ਜਿਹੜੀ ਆ ਨਾ ਇੱਧਰਲੀ ਸਾਈਡ ਨਾ ਲਾਓ ਪਾਰਕ। ਜੇ ਲਾਉਣੀ ਆ ਤਾਂ ਥੋੜਾ ਜਿਹਾ ਪਹਾੜ ਤੋਂ ਅੱਗੇ ਚਲੋ ਜਾਓ, ਉੱਥੇ ਜਾ ਕੇ ਲਾਓ, ਔਰ ਇੱਥੇ ਹੌਲੀ ਹੌਲੀ ਤੁਰਦੇ ਚਲੋ, ਇੱਥੇ ਬ੍ਰੇਕ ਨਾ ਮਾਰੋ, ਕਿਉਂਕਿ ਸਾਰੇ ਪਹਾੜ ਜਿੱਦਾਂ ਕਹਿ ਲਓ ਮੀਂਹ ਦੇ ਨਾਲ ਨਾ ਮਿੱਟੀ ਵਾਲੇ ਕਰਕੇ ਇਹ ਡਿੱਗਦੀ ਆ ਮਿੱਟੀ, ਖੁਰ ਖੁਰ ਕੇ ਮਿੱਟੀ ਡਿੱਗਣ ਲੱਗ ਪੈਂਦੀ ਆ। ਪੂਰੇ ਦਰਖਤ ਦਾ ਦਰਖਤ ਇਹ ਜਿਹੜਾ ਆ ਥੱਲੇ ਡਿੱਗ ਗਿਆ ਆ। ਉਹ ਦਰਖਤ ਵੀ ਵੱਡੇ ਵੱਡੇ ਆ ਤੇ ਚੀਲ ਦੇ ਦਰਖਤ ਆ ਨਾ, ਇਹ ਵੀ ਡਿੱਗੇ ਹੋਆ। ਤੇ ਉੱਪਰ ਆ ਪਹਾੜ ਦੀ ਇੱਕ ਲਹਿਰ ਪੂਰੀ ਨਾ, ਇੱਕ ਲਹਿਰ ਜਿਹੜੀ ਹੁੰਦੀ ਆ, ਆ ਪੂਰੀ ਦੀ ਪੂਰੀ ਥੱਲੇ ਡਿੱਗੀ ਹੋਆ, ਰਾਈਟ। ਤੇ ਜੇ ਇੱਥੇ ਕਿਤੇ ਗੱਡੀ ਗੁੱਡੀ ਖੜੀ ਹੁੰਦੀ ਤਾਂ ਫਿਰ ਉਹ ਗੱਡੀ ਦੇ ਉੱਪਰ ਵੀ ਇਹ ਡਿੱਗ ਸਕਦਾ ਸੀ, ਤਾਂ ਨੁਕਸਾਨ ਬਹੁਤ ਵੱਡਾ ਹੋ ਸਕਦਾ ਸੀ ਨਾ। ਤਾਂ ਇਸ ਕਰਕੇ ਬੀ ਕੇਅਰਫੁੱਲ, ਜਦੋਂ ਵੀ ਪਹਾੜ ਚ ਆਉਂਦੇ ਆ ਤੁਸੀਂ ਇਸ ਸਾਈਡ, ਤਾਂ ਇਸ ਸਾਈਡ ਨਾ ਮਤਲਬ ਰਾਈਟ ਹੈਂਡ ਡਰਾਈਵਰ ਸਾਈਡ ਇਹ ਇੰਨੀ ਕੁ ਜਗ੍ਹਾ ਦੇ ਉੱਤੇ ਮਤਲਬ ਕਿ ਬੀ ਕੇਅਰਫੁੱਲ, ਧਿਆਨ ਨਾਲ ਆਓ ਤੇ ਗੱਡੀ ਇੱਧਰਲੇ ਸਾਈਡ ਪਾਰਕ ਨਾ ਕਰੋ ਨਾ। ਤੇ ਲੈਫਟ ਹੈਂਡ ਵੀ ਜਿਹੜਾ ਰੋਡ ਵੀ ਹੈ, ਕਿਤੇ ਕਿਤੇ ਥੱਲਿਓਂ ਖਾਰ ਪੈ ਗਈ ਹੋਆ, ਉਹ ਵੀ ਪਿੱਛੇ ਜਿੱਦਾਂ ਉਹਨਾਂ ਨੇ ਨਾ ਉੱਥੇ ਬੋਰੇ ਭਰ ਕੇ ਰੱਖੇ ਹੋ ਆ ਮਿੱਟੀ ਦੇ, ਤੇ ਉਸ ਜਗ੍ਹਾ ਨੂੰ ਤੁਸੀਂ ਗੌਰ ਕਰੋਗੇ ਤਾਂ ਦੇਖੋਗੇ, ਤੁਹਾਡਾ ਧਿਆਨ ਜਾਊਗਾ, ਥੱਲਿਓਂ ਸਾਰਾ ਖੁਰ ਗਿਆ ਰੋਡ। ਤੇ ਜੇ ਤੁਸੀਂ ਕਿਨਾਰੇ ਤੇ ਜਾਓਗੇ ਤੇ ਹੋ ਸਕਦਾ ਉਹ ਵੀ ਵੱਡਾ ਹਾਦਸਾ ਹੋ ਸਕਦਾ, ਇਸ ਕਰਕੇ ਉੱਥੋਂ ਵੀ ਧਿਆਨ ਨਾਲ ਆਓ। ਤੇ ਇੱਥੇ ਤਾਂ ਤੁਹਾਨੂੰ ਮੈਂ ਦਿਖਾਈ ਦਿੱਤਾ ਨਾ, ਜਿਹੜਾ ਮੀਂਹ ਕਰਕੇ ਬਹੁਤ ਥਾਂ ਥਾਂ ਤੋਂ ਲੈਂਡਸਲਾਈਡ ਹੋਇਆ ਹੈ ਇਦਾਂ ਦਾ ਨਾ।